ਜਿਹੜਾ ਰੂਪ ਹੈ ਖਾਲਸੇ ਦਾ, ਜਿਹੜਾ ਕਹਿੰਦੇ ਖਾਲਸਾ ਮੇਰਾ ਰੂਪ ਹੈ ਖਾਸ, ਇਹ ਰੂਪ ਬਣ ਜਾਣਗੇ ਦੂਏ ਜਿਹਨਾਂ ਕਾ ਦਮਾਲਾ ਨਾਲ ਸਜਾਉਣਗੇ।
ਹੂੰ। ਹਾਂਜੀ। ਹੂੰ। ਹੂੰ।
ਅਸਲੀ ਮਹਾਰਾਜ ਦਮਾਲਾ ਇਦਾਂ ਦਾ ਸੀਗਾ, ਆਹ ਦੇਖ ਲਓ, ਇਹ ਨੀਲੇ ਰੰਗ ਸੀ ਮਹਾਰਾਜ ਦਾ।
ਹਾਂਜੀ। ਹਾਂਜੀ, ਨੀਲਾ ਦਾ ਮਤਲਬ ਕੀ ਹੈ?
ਨੀਲਾ ਅਕਾਲ, ਉਹ ਅਕਾਲ ਪੁਰਖ ਦਾ ਰੰਗ ਹੈ।
ਜਿਹੜਾ ਸਕਾਈ ਆ।
ਹਾਂ, ਜਦੋਂ ਇਹ ਨੀਲਾ ਬਾਣਾ ਮੁਹੰਮਦ ਨੇ ਲਿਆਂਦਾ ਸੀ।
ਅੱਛਾ।
ਹਾਂ, ਉਦੋਂ ਹਿੰਦੂ ਸੀਗਾ ਉਹ।
ਅੱਛਾ।
ਉਹ ਸੱਤ ਪਤਾਲ ਦੇਖੇ, ਥੱਲੇ ਦਾ ਵੀ ਤਾਹਾਂ ਦਾ ਵੀ, ਸੱਤ ਉਤਲੇ ਸੱਤ ਥੱਲੇ ਦੇ। ਜਦੋਂ ਸੱਤਵੇਂ ਪਤਾਲ ਵਿੱਚ ਗਿਆ, ਉਹਨੂੰ ਫਿਰ ਅਕਾਲ ਪੁਰਖ ਮਿਲੇ।
ਅੱਛਾ।
ਨੀਲੇ ਬਾਣਾ ਸੀ, ਸਿਰ ਤੋਂ ਲੈ ਕੇ ਪੈਰਾਂ ਤੇ ਨੀਲਾ ਸੀ ਉਹਨਾਂ ਬਾਣਾ।
ਮੁਹੰਮਦ ਨੂੰ ਮਿਲਿਆ।
ਆਹੋ, ਤੇ ਉਹਨੂੰ ਫਿਰ ਉਹਨੇ ਕਿਹਾ ਬਈ ਤੂੰ ਕੀ ਚਾਹੁੰਦਾ? ਕਹਿੰਦਾ ਜੀ ਮੈਂ ਤੇਰਾ ਨਾਮ ਜਪਾਉਣਾ। ਕਹਿੰਦਾ ਨਾ ਜਾ, ਜਪਾ ਮੇਰਾ ਨਾਂ ਜਪਾਏਗਾ ਕਿ ਹਾਂ। ਅਗਰ ਤੈਨੂੰ ਹਨਾ ਪੁੱਤ ਦੀ ਕੁਰਬਾਨੀ ਦੇਣੀ ਪਊਗੀ, ਆਪਣੇ ਹੱਥਾਂ ਨਾਲ ਵੱਢਣਾ ਪਊਗਾ। ਕਹਿੰਦਾ ਮੈਂ ਅੱਖਾਂ ਤੇ ਪੱਟੀ ਬੰਨ੍ਹ ਲੂੰਗਾ। ਉਹ ਤੇ ਫੇਲ ਹੋ ਗਿਆ, ਬਸ ਫੇਰ ਗਾਹਾਂ ਨਹੀਂ ਜਾ ਸਕਿਆ।
ਫੇਲ ਹੋ ਗਿਆ ਮੁਹੰਮਦ।
ਹਾਂ, ਫੇਲ ਹੋ ਗਿਆ। ਫਿਰ ਰਾਮਚੰਦਰ ਨੂੰ ਬੁਲਾਇਆ, ਉਹ ਕਹਿੰਦਾ ਜੀ ਤੂੰ ਮੇਰਾ ਨਾਮ ਜਪਾਏਗਾ? ਅਕਾਲ ਪੁਰਖ ਕਹਿੰਦੇ ਹਾਂ ਜਪਾਵਾਂਗਾ। ਕਹਿੰਦਾ ਤੈਨੂੰ ਸੀਤਾ ਵੀ ਛੱਡਣੀ, ਸਭ ਕੁਝ ਛੱਡਣਾ ਪਊਗਾ, ਰਾਜ ਵੀ, ਨੰਗੇ ਪੈਰੀ ਤਸੀਹੇ ਝੱਲਣੇ ਪੈਣਗੇ। ਕਹਿੰਦਾ ਮੈਂ ਰੋ ਰੋ ਕੇ ਘਰੋਂ ਵੀ ਫੇਲ ਹੋ ਗਿਆ। ਤੇ guru Gobind Singh ji ਨੂੰ ਬੁਲਾਇਆ, ਉਹਨੇ ਆਖਿਆ ਵੀ ਤੈਨੂੰ ਨਾਮ ਜਪਾਏਗਾ? ਹਾਂ ਮੈਂ ਜਪਾਵਾਂਗਾ। ਕਹਿੰਦੇ ਤੈਨੂੰ ਰਾਜ ਵੀ ਛੱਡਣਾ ਪਊਗਾ, ਨੰਗੇ ਪੈਰੀ ਵੀ ਤੁਰਨਾ ਪਊਗਾ, ਇਕੱਲੇ ਨੂੰ ਵੀ ਰਹਿਣਾ ਪਊਗਾ। ਕਹਿੰਦਾ ਮੈਂ ਹੱਸ ਹੱਸ ਕੇ ਤੇਰੀ ਕੁਰਬਾਨੀ, ਉਹਨੂੰ ਪਾਸ ਕਰ ਦਿੱਤਾ।
ਵਾਹਿਗੁਰੂ।
ਗੁਰੂ ਗੋਬਿੰਦ ਸਿੰਘ।